ਪੰਜਾਬੀ ਦੇ ਵਿੱਚ ਪਹਿਲਾਂ ਤਾਂ ਮੈਂ ਇਲੈਕਸ਼ਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜੋ ਸਿੰਬਲ ਮੈਨੂੰ ਦਿੱਤਾ ਹੈ, ਉਹ ਇੱਕ ਤਰ੍ਹਾਂ ਦਾ ਮੈਨੂੰ ਗਿਫਟ ਦਿੱਤਾ ਹੈ ਅਤੇ ਨਾਲ ਸਪੋਰਟ ਦਿੱਤੀ ਹੈ, ਤਾਂ ਕਿ ਉਹਦੇ ਨਾਲ ਮੈਂ ਵੋਟਰ ਨੂੰ ਤਾਂ ਜਗਾ ਹੀ ਸਕਾਂ, ਨਾਲੇ ਜਿਹੜੀਆਂ ਗੂੰਗੀਆਂ ਬਹਿਰੀਆਂ ਸਰਕਾਰਾਂ ਨੇ ਉਹ ਤੁਰਹੀ, ਇਹ ਤੁਰਹੀ ਹੈ ਜਿਹੜੀ ਉਹਨਾਂ ਨੇ ਟਰੰਪਟ ਮੈਨੂੰ ਦਿੱਤੀ ਹੈ, ਵੀ ਇਹ ਟਰੰਪਟ ਦੇ ਨਾਲ ਉਹਨਾਂ ਨੂੰ ਯਾਦ ਕਰਾ ਸਕਾਂ ਵਿਧਾਨ ਸਭਾ ਦੇ ਵਿੱਚ ਜਾ ਕੇ ਵੀ ਤੁਸੀਂ ਕੀ ਕੀ ਕਹਿ ਕੇ ਆਏ ਸੀ ਅਤੇ ਕੀ ਕੀ ਤੁਸੀਂ ਕਰਨਾ ਸੀ। ਅਜੇ ਬੋਲੀਆਂ ਸਰਕਾਰਾਂ ਭੁੱਲ ਚੁੱਕੀਆਂ ਨੇ, ਕਿਉਂਕਿ ਇਹ ਹਥਿਆਂਦੀਆਂ ਨੇ ਸਾਡੇ ਭੋਲੇ ਭਾਲੇ ਵੋਟਰ ਦੀ ਇਮੋਸ਼ਨਸ, ਉਹਨਾਂ ਦੀਆਂ ਵੋਟਾਂ, ਅਤੇ ਲਿਜਾ ਕੇ ਪਾਰਟੀ ਦੀ ਝੋਲੀ ਪਾ ਦਿੰਦੇ ਆ ਵੀ ਆਹ ਲਓ ਜੀ, ਆਹ ਲਿਆ ਕੇ ਪਾਤੀਆਂ ਤੁਹਾਡੀ ਝੋਲੀ, ਹੁਣ ਦੱਸੋ ਸਾਡੇ ਲਈ ਕੀ ਹੁਕਮ ਆ, ਇਹਨਾਂ ਨੂੰ ਮਾਰਨਾ, ਕੁੱਟਣਾ, ਲੁੱਟਣਾ, ਵੀ ਤਰੀਕੇ ਦੱਸੋ। ਅਤੇ ਉਹ ਪਾਰਟੀਆਂ ਇਹਨਾਂ ਨੂੰ ਤਰੀਕੇ ਦੱਸਦੀਆਂ ਆ ਵੀ ਉਹਨਾਂ ਨੂੰ ਲੋਕਾਂ ਨੂੰ ਐਂ ਲੱਗੇ ਵੀ ਤੁਸੀਂ ਟੈਕਸ ਨਹੀਂ ਦਿੰਦੇ, ਪਰ ਉਹ ਆਮ ਜਨਤਾ ਜਿਹੜੀ ਵਿਚਾਰੀ ਨੀਂਦ ਤੋਂ ਇਸ ਸਕੂਨ ਨਾਲ ਜਾਗਦੀ ਹੈ ਵੀ ਯਾਰ ਮੈਂ ਇਨਕਮ ਟੈਕਸ ਨਹੀਂ ਦਿੰਦਾ, ਮੈਂ ਬਚਿਆ, ਪਰ ਉਹਨੂੰ ਆਹ ਨਹੀਂ ਪਤਾ ਵੀ ਉੱਠ ਕੇ ਬਾਹਰ ਜਦੋਂ ਨਿਕਲਦਾ ਉਦੋਂ ਹੀ ਟੈਕਸ ਸ਼ੁਰੂ ਹੋ ਜਾਂਦੇ ਨੇ। ਸਵੇਰੇ ਜਦੋਂ ਚਾਹ ਪੀਣਾ ਅਸੀਂ, ਦੁੱਧ ਲੈ ਕੇ ਆਉਣਾ ਉਹਦੇ 'ਤੇ ਟੈਕਸ, ਖੰਡ ਲੈ ਕੇ ਆਉਣੀ ਉਹਦੇ 'ਤੇ ਟੈਕਸ, ਜਿਹੜਾ ਪਾਣੀ ਆ ਰਿਹਾ ਉਹਦੇ 'ਤੇ ਟੈਕਸ, ਪੱਤੀ ਆ ਰਹੀ ਉਹਦੇ 'ਤੇ ਟੈਕਸ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਨਾਸ਼ਤੇ ਦੇ ਉੱਤੇ, ਸਬਜ਼ੀਆਂ 'ਤੇ ਟੈਕਸ, ਆਟੇ 'ਤੇ ਟੈਕਸ, ਹਰ ਚੀਜ਼, ਕੰਮ 'ਤੇ ਜਾਣ ਦੇ ਲਈ ਜਿਹੜਾ ਡੀਜ਼ਲ ਪੈਟਰੋਲ ਆਪਣੇ ਵਾਹੀਕਲਾਂ 'ਚ ਪਵਾਉਣਾ ਉਹਦੇ 'ਤੇ ਟੈਕਸ। ਅੱਜ ਇਹ ਜਿਹੜੀ ਤੁਰਹੀ ਮੈਨੂੰ ਦਿੱਤੀ ਹੈ, ਇਹ ਇਸੇ ਲਈ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਕਾਂ ਦੇ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਾ ਕੇ ਅਤੇ ਗੂੰਗੀਆਂ ਬਹਿਰੀਆਂ ਸਰਕਾਰਾਂ ਨੂੰ ਇਹ ਤੁਰਹੀ ਵਜਾ ਕੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਯਾਦ ਕਰਾ ਸਕਾਂ, ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡੇ ਭਾਰਤ ਪੰਜਾਬ ਦੇ ਵਿੱਚ ਲੰਬਿਤ ਚੱਲੀਆਂ ਆ ਰਹੀਆਂ ਆ। ਐਲਬਰਟ ਦੂਆ ਆਪਣਾ ਇੱਕ ਮੈਨੀਫੈਸਟੋ ਤਿਆਰ ਕਰ ਰਿਹਾ, ਜਿਹੜਾ ਸੱਤ ਤਰੀਕ ਸ਼ਾਮੀ ਸੱਤ ਵਜੇ ਲਾਈਵ ਦੇ ਜ਼ਰੀਏ ਮੈਂ ਉਹ ਸਪਰੈਡ ਕਰੂੰਗਾ, ਤਾਂ ਕਿ ਹਰ ਇੱਕ ਦੇ ਕੋਲ ਪਹੁੰਚੇ, ਹਰ ਇੱਕ ਸੁਣੇ ਧਿਆਨ ਨਾਲ, ਕਿਉਂਕਿ ਉਹਦੇ ਵਿੱਚ ਮੇਰੇ ਮਸਲੇ ਕੀ ਹੈ, ਤੁਹਾਡੇ ਮਸਲੇ, ਮੇਰੇ ਮਸਲੇ, ਮੁਲਾਜ਼ਮ ਭਰਾਵਾਂ ਦੇ ਮਸਲੇ, ਮੇਰੀਆਂ ਭੈਣਾਂ ਦੇ ਮਸਲੇ, ਮੇਰੇ ਨੌਜਵਾਨਾਂ ਦੇ ਮਸਲੇ, ਅਤੇ ਉਹ ਸਾਰੇ ਜਿਹੜੀਆਂ ਗਰਾਊਂਡ ਲੈਵਲ ਦੇ ਉੱਤੇ ਛੋਟੀਆਂ ਦਿੱਕਤਾਂ ਨੇ, ਉਹ ਸਾਰੇ ਮਸਲੇ ਮੇਰੇ ਮੈਨੀਫੈਸਟੋ ਦੇ ਵਿੱਚ ਨੇ ਅਤੇ ਉਹ ਮੈਂ ਲੈ ਕੇ ਆਊਂਗਾ। ਹੈਲੋ, ਅੱਛਾ ਜੀ, ਰੱਖੋ, ਚੱਲਣ ਦਿਓ, ਇਹ ਵੀ ਫੋਨ ਨਹੀਂ ਮੈਂ ਛੱਡ ਸਕਦਾ।
ਸਰ, ਕਿੱਦਾਂ ਦੇਖਦੇ ਹੋ ਕਿ ਪਾਸੇ ਬੜੇ ਵੱਡੇ ਵੱਡੇ ਪਾਰਟੀਆਂ ਦੇ ਲੀਡਰ ਉਹਨਾਂ ਦਾ ਬੜਾ ਵੋਟ ਬੈਂਕ ਹੈ, ਨਾਲ ਸਪੋਰਟਰ ਵੀ ਹੈ, ਤੁਸੀਂ ਇਕੱਲੇ ਮੈਦਾਨ ਦੇ ਵਿੱਚ, ਸਪੋਰਟ ਕਿੱਦਾਂ ਦੀ ਮਿਲ ਰਹੀ ਪਬਲਿਕ ਦੀ?
ਕਹਿੰਦੇ ਬੰਦਾ ਚੱਲਦਾ ਇਕੱਲਾ ਹੈ, ਕਾਰਵਾਂ ਬਣਦਾ ਜਾਂਦਾ ਹੈ। ਅੱਜ ਮੈਂ ਤੁਰ ਪਿਆ ਹਾਂ ਅਤੇ ਮੈਨੂੰ ਪਤਾ ਵੀ ਉੱਨੀ ਤਰੀਕ ਤਾਈਂ ਇਹ ਵੱਡਾ ਕਾਰਵਾਂ ਬਣ ਕੇ ਉੱਭਰ ਕੇ ਆਏਗਾ। ਇਹ ਵੱਡੇ ਵੱਡੇ ਜਿੰਨੇ ਪਾਰਟੀਆਂ ਵਾਲੇ, ਇਹਨਾਂ ਦੇ ਵਰਕਰ ਨਹੀਂ, ਇਹਨਾਂ ਦੇ ਇਹਨਾਂ ਦੇ ਵਰਕਰ ਘੱਟ ਹੈ।
ਵਰਕਰ ਮੈਂ ਸਾਥੀ ਲੈ ਕੇ ਚੱਲਣੇ ਆ, ਮੈਂ ਕਿਸੇ ਨੂੰ ਗੁਲਾਮ ਨਹੀਂ ਬਣਾਉਣਾ, ਗੁਲਾਮੀ ਤੋਂ ਆਜ਼ਾਦ ਕਰਾਉਣਾ ਹੈ। ਇਹਨਾਂ ਦੇ ਵਰਕਰ ਮਤਲਬ ਸਲੇਵਸ, ਸਲੇਵਸ ਮਤਲਬ ਗੁਲਾਮੀ। ਉਹ ਗੁਲਾਮੀ ਦੇ ਵਿੱਚ ਨੇ ਨਾ, ਪਾਰਟੀਆਂ ਦੇ ਮੈਨੀਫੈਸਟੋ ਦੇ ਵਿੱਚ ਨੇ, ਨਾ ਕਿ ਉਹ ਵੋਟਰ ਦੇ ਮੈਨੀਫੈਸਟੋ ਦੇ ਵਿੱਚ ਨੇ। ਜਿਹੜਾ ਅਸਲੀ ਵੋਟਰ ਹੈ ਉਹ ਮੇਰੇ ਨਾਲ ਚੱਲੇਗਾ। ਪੜ੍ਹਿਆ ਲਿਖਿਆ ਵੋਟਰ ਹੈ, ਸਮਝਦਾਰ ਵੋਟਰ ਹੈ, ਉਹਨਾਂ ਨੂੰ ਪਤਾ ਸਾਨੂੰ ਪਹਿਲਾਂ ਕਾਂਗਰਸ ਨੇ ਕਿੰਨਾ ਚਿਰ ਲੁੱਟਿਆ, ਫਿਰ ਬੀਜੇਪੀ ਦੀ ਸਪੋਰਟ ਨਾਲ ਅਕਾਲੀ ਦਲ ਨੇ ਕਿੰਨਾ ਚਿਰ ਲੁੱਟਿਆ, ਫਿਰ ਹੁਣ ਆਮ ਆਦਮੀ ਜਿਹੜੀ ਝੂਠੇ ਜੁਮਲਿਆਂ ਦੀ ਟੋਕਰੀ ਪੰਡਾਂ ਲੈ ਕੇ ਸਮਾਜ ਦੇ ਵਿੱਚ ਉਤਰੀ ਤੇ ਉਹਨੇ ਕਿਸ ਤਰੀਕੇ ਦੇ ਨਾਲ ਰੱਜ ਕੇ ਝੂਠ ਬੋਲਿਆ, ਵੋਟਰ ਜਾਣਦਾ ਆ। ਇਸ ਲਈ ਵੋਟਰ ਸਮਝਦਾਰ ਹੈ, ਅਵੇਅਰ ਹੈ। ਲੁਧਿਆਣਾ ਵੈਸਟ ਕਨਸਟੀਚੁਐਂਸੀ ਹੈ, ਇਹ city of heart of city ਹੈ ਤੇ ਹਾਰਟ ਆਫ ਸਿਟੀ ਸਿਟੀ ਨੂੰ ਚਲਾਉਂਦੀ ਹੈ ਤੇ ਉਹ ਸਹੀ ਤਰੀਕੇ ਜਾਣਦੀ ਹੈ, ਬਾਖੂਬੀ ਜਾਣਦੀ ਹੈ ਵੀ ਕਿਹੜਾ ਸੇਵਕ ਬਣਾਉਣਾ। ਇੱਥੇ ਤਾਨਾਸ਼ਾਹ ਰਾਜਾ ਨਹੀਂ ਬਣਾਉਣਾ ਜਿਹੜਾ ਕਵੇ ਵੀ ਮੇਰੇ ਕੋਲ ਟਾਈਮ ਹੈ ਨਹੀਂ, ਓਏ ਤੈਨੂੰ ਸੱਦਿਆ ਸੀ, ਵੇਟ ਕਰ। ਇੱਥੇ ਸਿੰਪਲ ਸਧਾਰਨ ਜਿਹਾ ਵਰਕਰ ਹੈ ਜਿਹੜਾ ਇੱਕ ਕੌਂਸਲਰ ਵਾਂਗੂ ਸੇਵਾ ਕਰੇਗਾ ਤੇ ਉਹ ਕੌਂਸਲਰ ਸਤਾਰਾਂ ਦੇ ਸਤਾਰਾਂ ਵਾਰਡਾਂ ਦੇ ਵਿੱਚ ਜਾ ਕੇ ਆਪ ਦਿੱਕਤ ਪਰੇਸ਼ਾਨੀਆਂ ਸੁਣੇਗਾ। ਕੌਂਸਲਰ ਕਮ ਐਮ ਐਲ ਏ ਇੱਦਾਂ ਦਾ ਸੇਵਕ ਆ ਰਿਹਾ ਆ ਤੇ ਉਹ ਸੇਵਕ ਦਾ ਸਹਿਯੋਗ ਸਾਰੀ ਸੁਸਾਇਟੀ ਦੇ ਰਹੀ ਹੈ। ਖੁਦ ਲੋਕ ਆਫਿਸ ਬਣਾ ਰਹੇ ਆ, ਮੈਨੂੰ ਕਹਿਣ ਦੀ ਨਹੀਂ ਜ਼ਰੂਰਤ ਪੈ ਰਹੀ ਤੇ ਆ ਕੇ ਕਹਿੰਦੇ ਆ ਜੀ ਤੁਸੀਂ ਸਿਰਫ ਹੋਰਡਿੰਗ ਲਾ ਦਿਓ। ਇਹ ਤੋਂ ਵੱਧ ਮੈਂ ਪਿਆਰ ਕੀ ਸਮਝਾਂ, ਕੀ ਮੈਂ ਸਮਝਾਂ? ਤੁਸੀਂ ਜੇ ਕਾਂਗਰਸ ਦੀ ਗੱਲ ਕਰੋ, ਜਿਨ੍ਹਾਂ ਦੀ ਆਪ ਹੀ ਇੱਕ ਗੱਲ ਨਹੀਂ ਹੈਗੀ, ਜਿਹੜੇ ਅਨੁਸ਼ਾਸਨ 'ਚ ਹੀ ਨਹੀਂ ਹੈਗੇ, ਉਹ ਕੀ ਵੋਟਰ ਨੂੰ ਹੱਕ ਦਵਾ ਦੇਣਗੇ? ਉਹ ਕਿਹੜੇ ਵਾਅਦੇ ਲੈ ਕੇ ਆਉਣਗੇ, ਕਿਹੜੇ ਸਿਸਟਮ ਲੈ ਕੇ ਆਉਣਗੇ? ਇਸ ਲਈ ਮੈਂ ਇਹਨਾਂ ਦੀ ਗੱਲ ਨਹੀਂ ਕਰ ਸਕਦਾ। ਫਿਰ ਜੇ ਗੱਲ ਕਰੀਏ ਅਸੀਂ ਭਾਰਤੀ ਜਨਤਾ ਪਾਰਟੀ ਦੀ, ਚਾਰ ਮਹੀਨੇ ਤੋਂ ਵੱਧ ਹੋ ਗਏ, ਉਹ ਕੈਂਡੀਡੇਟ ਹੀ ਨਹੀਂ ਆਪਣਾ ਸੋਚ ਸਕੇ ਵੀ ਅਸੀਂ ਕੈਂਡੀਡੇਟ ਕਿਹੜਾ ਲੈ ਕੇ ਆਉਣਾ। ਅੱਜ ਜੇ ਟਿਕਟ ਹੀ ਦੇਣੀ ਸੀ ਸਾਡੇ ਭਰਾ ਜੀਵਨ ਗੁਪਤੇ ਨੂੰ ਪਹਿਲਾਂ ਦੇ ਦਿੰਦੇ ਤਾਂ ਕਿ ਉਹ ਤਿਆਰੀ ਕਰ ਲੈਂਦੇ। ਕਿਉਂ ਨਹੀਂ ਦੇ ਸਕੇ ਟਿਕਟ? ਕਿਉਂਕਿ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਫੁੱਟ ਹੈ, ਗੁੱਟਬਾਜੀ ਹੈ, ਦੌੜ ਲੱਗੀ ਹੋਈ ਹੈ। ਕੋਈ ਸੇਵਾ ਕਰਕੇ ਨਹੀਂ ਰਾਜੀ, ਦੌੜ ਕਰਕੇ ਕੁਰਸੀ ਹਾਸਲ ਕਰ ਲਈਏ ਬਸ, ਸੇਵਾ ਨਾ ਕਰਨੀ ਪਵੇ, ਸਾਨੂੰ ਮੇਵੇ ਮਿਲਣ। ਫਿਰ ਆ ਗਈ ਗੱਲ ਅਕਾਲੀ ਦਲ ਦੀ। ਅਕਾਲੀ ਦਲ ਦੇ ਹਾਲ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਸਾਰੇ ਹੀ ਅਸੀਂ ਜਾਣਦੇ ਹਾਂ। ਤੇ ਇਸ ਲਈ ਇਹ ਜਿਹੜੀਆਂ ਪਾਰਟੀਆਂ ਨੇ, ਰਲੀਆਂ ਮਿਲੀਆਂ ਪਾਰਟੀਆਂ ਨੇ ਸਾਰੀਆਂ, ਤੁਸੀਂ ਕਦੀ ਦੇ ਅੱਜ ਦੇਖਦੇ ਹੋਵੋਗੇ ਇੱਕ ਧਿਰ ਬਦਲ ਕੇ ਉੱਧਰ ਜਾ ਰਹੀ ਹੈ, ਦੂਜੀ ਧਿਰ ਬਦਲ ਕੇ ਉੱਧਰ ਜਾ ਰਹੀ ਹੈ। ਪਾਰਟੀਆਂ ਉਹੀ ਹੈ, ਬੰਦੇ ਵੀ ਉਹੀ ਨੇ। ਫੇਰ ਬਦਲ ਹੀ ਹੁੰਦਾ ਵੀ ਅਸੀਂ ਕਿਸ ਤਰ੍ਹਾਂ ਲੋਕਾਂ ਦੀ ਇਮੋਸ਼ਨਸ ਨੂੰ ਠੱਗਣਾ, ਕਿਸ ਤਰ੍ਹਾਂ ਉਹਨਾਂ ਨੂੰ ਲੁੱਟਣਾ, ਕਿਸ ਤਰ੍ਹਾਂ ਉਹਨਾਂ ਨੂੰ ਮੂਰਖ ਬਣਾਉਣਾ। ਇਸ ਲਈ ਇਹ ਚਾਲਬਾਜ਼ਾਂ ਤੋਂ ਮੈਂ ਕਹੂੰਗਾ ਵੀ ਬਚ ਜਾਓ, ਬਚ ਜਾਓ, ਚਾਲਬਾਜ਼ਾਂ ਤੋਂ ਬਚ ਜਾਓ।
ਨਾ ਕਰਿਓ ਮੇਰੇ ਭਰਾਵੋ, ਇਹ ਜ਼ਰੂਰੀ ਹੈ ਕਿਉਂਕਿ ਕੋਈ ਟੋਲ ਫ੍ਰੀ ਨੰਬਰ ਨਹੀਂ ਲੈ ਕੇ ਰਿਹਾ ਜੀ, ਕੋਈ ਕੰਟਰੋਲ ਰੂਮ ਦਾ ਨੰਬਰ ਨਹੀਂ ਲੈ ਕੇ ਰਿਹਾ ਜੀ। ਉਹ ਕਹਿੰਦੇ ਸਾਡੇ ਭਰਾ ਨਾਲ ਸਾਡੀ ਸਿੱਧੀ ਗੱਲ ਹੋਵੇ ਵੀ ਅਸੀਂ ਉਹ ਬੈਰੀਕੇਡਸ ਨਹੀਂ ਚਾਹੁੰਦੇ ਪੀਏ ਵਾਲੇ। ਅੱਜ ਪੀਏ ਵੀ ਮੈਂ ਹੀ ਹਾਂ, ਸੈਕਟਰੀ ਵੀ ਮੈਂ ਹੀ ਹਾਂ ਅਤੇ ਮੈਨੇਜਮੈਂਟ ਵੀ ਮੈਂ ਹੀ ਸਮਝਦਾ, ਕਮੇਟ ਮੀਟਿੰਗਾਂ ਵੀ ਮੈਂ ਹੀ ਕਰਦਾ, ਸਾਰਾ ਕੁਛ ਮੇਰੇ ਹੀ ਪੱਲੇ ਹੈ। ਹੋਰ ਮੈਂ ਨਾ ਉਹ ਰੱਖਣਾ ਲਾਮ ਲਸ਼ਕਰ, ਕਿਉਂਕਿ ਸਾਰੇ ਮੈਨੂੰ ਜਾਣਦੇ ਆ, ਸਾਰੇ ਮੇਰੇ ਸੁਭਾਅ ਨੂੰ ਜਾਣਦੇ ਆ। ਇਹ ਕਹਿੰਦੇ ਅਸੀਂ ਵੀ ਵੀ ਆਈ ਪੀ ਕਲਚਰ ਖਤਮ ਕਰਨਾ। ਇਹ ਸਾਰਾ ਕੁਛ ਮੈਂ ਜਾ ਕੇ ਤੁਰੀ ਦੇ ਜਰੇ ਇਹ ਤੁਰੀ ਇਹਨਾਂ ਨੂੰ ਜਾ ਕੇ ਵਿਧਾਨ ਸਭਾ 'ਚ ਨਾਲ ਲੈ ਕੇ ਜਾਇਆ ਕਰਨੀ ਹੈ ਵੀ ਆ ਗਿਆ ਮੈਂ, ਆ ਗਿਆ, ਤੁਰੀ ਲੈ ਕੇ ਆ ਗਿਆ। ਸਰ, ਪ੍ਰੈਸ ਕਾਨਫਰੰਸ ਹੈ ਜੀ, ਹੈਲੋ ਸਰ।
ਇੱਕ ਪਾਸੇ ਅ, ਸਾਰੀ ਪਾਰਟੀ ਦੇ ਸਟਾਰ ਪ੍ਰਚਾਰਕ ਬੜੇ ਉਤਾਰੇ ਹੋਏ, ਕਿੱਥੋਂ ਕਿੱਥੋਂ ਆ ਗਏ ਉਹ?
ਮੇਰੇ ਸਟਾਰ ਪ੍ਰਚਾਰਕ ਭਾਜੀ ਰੇਹੜੇ ਵਾਲੇ ਨੇ, ਮੇਰੇ ਸਟਾਰ ਪ੍ਰਚਾਰਕ ਭਾਜੀ ਠੇਲਿਆਂ ਵਾਲੇ ਨੇ, ਜਿਨ੍ਹਾਂ ਤੋਂ ਇਹਨਾਂ ਐਮ ਐਲ ਏਆਂ ਦੇ, ਇਹਨਾਂ ਦੇ ਕੌਂਸਲਰਾਂ ਦੇ ਗੁੰਡੇ ਉਗਰਾਹੀ ਕਰਦੇ ਆ। ਇਹ 'ਚ ਕੋਈ ਵੀ ਝੂਠ ਨਹੀਂ।